ਦਿਨ ਬ ਦਿਨ ਇੰਡੀਆ ਦੇ ਵਿੱਚ ਡਿਜੀਟਲ ਪੇਮੈਂਟ ਹੋ ਰਹੀ ਹੈ। ਲੈਣ ਦੇਣ ਦਾ ਜਿਹੜਾ ਡਿਜੀਟਲੀ ਸਿਸਟਮ ਹੈ, ਉਹ ਲਗਾਤਾਰ ਵੱਡਾ ਅੰਕੜਾ ਕਾਇਮ ਕਰ ਰਹੀ ਹੈ। ਹਾਲਾਂਕਿ ਸਾਡੇ ਮੋਦੀ ਸਰਕਾਰ ਵੀ ਨੇ ਉਹ ਭਾਰਤ ਨੂੰ ਡਿਜੀਟਲ ਇੰਡੀਆ ਬਣਾਉਣਾ ਚਾਹੁੰਦੇ ਸੀ, ਤਾਂ ਜੋ ਜਿਹੜੀਆਂ ਆਨਲਾਈਨ ਸਰਵਿਸਿਜ਼ ਨੇ, ਆਨਲਾਈਨ ਪੇਮੈਂਟ ਦਾ, ਲੈਣ ਦੇਣ ਦਾ ਜਿਹੜਾ ਰਿਕਾਰਡ ਹੈ, ਬੜੇ ਹੀ ਈਜ਼ੀ ਕੀਤਾ ਜਾਵੇ, ਕਿਉਂਕਿ ਇਸ ਦੇ ਨਾਲ ਸਮਾਂ ਵੀ ਬਚਦਾ ਹੈ ਤੇ ਕਈ ਸਾਰੀਆਂ ਜਿਹੜੀ ਨਵੀਆਂ ਟੈਕਨੋਲੋਜੀ ਦੇ ਨਾਲ ਇਨਸਾਨ ਨੂੰ ਜਿਹੜਾ ਹੈ ਉਹ ਹੋਰ ਵੀ ਨਵੀਆਂ ਸੁਵਿਧਾਵਾਂ ਵੀ ਮਿਲਦੀਆਂ ਨੇ, ਰਾਹਤ ਵੀ ਮਿਲਦੀ ਹੈ। ਪਰ ਜਿੱਥੇ ਕਿ ਡਿਜੀਟਲ ਇੰਡੀਆ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਲਗਾਤਾਰ, ਹਾਲਾਂਕਿ ਡਿਜੀਟਲ ਲੈਣ ਦੇਣ ਦੇ ਵਿੱਚ ਭਾਰਤ ਨੇ ਨਵਾਂ ਰਿਕਾਰਡ ਵੀ ਤਕੜਾ ਬਣਾਇਆ ਹੈ, ਪਰ ਫਿਰ ਵੀ ਇਸ ਆਨਲਾਈਨ ਡਿਜੀਟਲ ਲੈਣ ਦੇਣ ਦੇ ਮਾਮਲੇ ਦੇ ਵਿੱਚ ਸਾਈਬਰ ਫਰਾਡ ਜਿਹੜੇ ਨੇ, ਹੈਕਿੰਗ ਵਰਗੀਆਂ ਘਟਨਾਵਾਂ ਜਿਹੜੀਆਂ ਨੇ, ਉਹ ਇਸ ਰਾਹ ਦੇ ਵਿੱਚ ਅੜਿੱਕਾ ਬਣ ਰਹੀਆਂ ਨੇ। ਕਈ ਥਾਵਾਂ ਤੇ ਫਰਾਡ ਦੇਖਣ ਨੂੰ ਮਿਲੇ ਨੇ ਆਨਲਾਈਨ ਲੈਣ ਦੇਣ ਦੇ ਮਾਮਲੇ ਦੇ ਵਿੱਚ ਖਾਸ ਕਰਕੇ, ਕਿਉਂਕਿ ਅਜਿਹੇ ਲਿੰਕ, ਅਜਿਹੇ ਨੰਬਰ, ਅਜਿਹੇ ਲੋਕ ਜੋ ਕਾਲ ਕਰਕੇ ਤੁਹਾਨੂੰ ਬੇਵਕੂਫ ਬਣਾ ਦਿੰਦੇ, ਤੁਹਾਡੇ ਨਾਲ ਫਰਾਡ ਕਰ ਜਾਂਦੇ ਨੇ। ਤੇ ਇੱਕ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਜੋ ਬੇਹੱਦ ਗੰਭੀਰ ਮਾਮਲਾ ਹੈ ਕਿ ਇੱਕ ਵਿਅਕਤੀ ਜਿਸ ਦੀ ਰੋਜੀ ਰੋਟੀ ਸਿਰਫ ਉਸਦੀ ਸੇਵਿੰਗ ਹੁੰਦੀ ਹੈ, ਜੇਕਰ ਸੇਵਿੰਗ ਹੀ ਉਹਦਾ ਰੋਜੀ ਰੋਟੀ ਦਾ ਸਾਧਨ ਹੈ, ਹੋਰ ਕੋਈ ਉਹਦੇ ਕੋਲ ਜੌਬ ਨਹੀਂ ਹੈ, ਹੋਰ ਕੋਈ ਉਹਦੇ ਕੋਲ ਬਿਜ਼ਨਸ ਨਹੀਂ ਹੈ, ਤੇ ਜੇ ਉਹਦੇ ਨਾਲ ਵੀ ਅਜਿਹਾ ਕੁਝ ਹੋ ਜਾਵੇ, ਕੋਈ ਮਾੜੀ ਘਟਨਾ ਵਾਪਰ ਜਾਂਦੀ ਹੈ, ਜੋ ਸਾਈਬਰ ਕ੍ਰਾਈਮ ਦੀ ਠੱਗੀ ਦਾ ਸ਼ਿਕਾਰ ਹੋ ਜਾਂਦਾ ਹੈ, ਤਾਂ ਫਿਰ ਉਸ ਵਿਅਕਤੀ ਦੇ ਉੱਪਰ ਕੀ ਬੀਤ ਰਹੀ ਹੋਵੇਗੀ? ਉਹ ਆਪਣੀ ਰੋਜੀ ਰੋਟੀ ਦੇ ਵਾਸਤੇ ਕਿੱਥੇ ਜਾਵੇਗਾ, ਕੀ ਕਰੇਗਾ? ਅਜਿਹਾ ਇੱਕ ਮਾਮਲਾ ਲੁਧਿਆਣਾ ਸ਼ਹਿਰ ਤੋਂ ਸਾਹਮਣੇ ਆਇਆ ਹੈ। ਦੱਸ ਦਈਏ ਕਿ ਇੱਕ ਬਜ਼ੁਰਗ ਵਿਅਕਤੀ ਜੋ ਕਿ ਸਿਲੰਡਰ ਬੁੱਕ ਕਰਨ ਦੇ ਲਈ ਜਦੋਂ ਕਸਟਮਰ ਸਿਲੰਡਰ ਐਗਜ਼ੀਕਿਊਟਿਵ ਜਿਹੜੇ ਹੁੰਦੇ ਨੇ ਉਹਨਾਂ ਨੂੰ ਫੋਨ ਮਿਲਾਉਂਦੇ ਨੇ, ਤਾਂ ਉਹ ਫੋਨ ਨਹੀਂ ਮਿਲਦਾ ਜੋ ਐਕਚੁਅਲ ਦੇ ਵਿੱਚ ਨੰਬਰ ਏਜੰਸੀ ਵੱਲੋਂ ਦਿੱਤਾ ਜਾਂਦਾ ਹੈ, ਪ੍ਰੋਵਾਈਡ ਕੀਤਾ ਜਾਂਦਾ ਹੈ। ਲੇਕਿਨ ਉਹਨਾਂ ਦੇ ਵੱਲੋਂ ਕੀ ਕੀਤਾ ਗਿਆ ਕਿ ਗੂਗਲ ਰਾਹੀਂ ਆਨਲਾਈਨ ਨੰਬਰ ਕੱਢਿਆ ਗਿਆ ਕਿ ਸਿਲੰਡਰ ਇੱਥੋਂ ਬੁੱਕ ਕਰਵਾ ਲੈਂਦੇ ਆ। ਉਹਨਾਂ ਦੇ ਉੱਪਰ ਫਸਟ ਨੰਬਰ ਤੇ ਇੱਕ ਲਿੰਕ ਆਇਆ ਜਿਸ ਨੂੰ ਉਹਨਾਂ ਨੇ ਕਲਿੱਕ ਕੀਤਾ। ਜਿਉਂ ਹੀ ਉਹਨਾਂ ਨੇ ਨੰਬਰ ਕਲਿੱਕ ਕੀਤਾ, ਗੱਲਬਾਤ ਕੀਤੀ ਹੈ, ਤੇ ਉਸ ਦੇ ਵਿੱਚ ਆਖਿਆ ਜਾਂਦਾ ਹੈ ਕਾਲ ਤੇ ਕਿ ਹਾਂਜੀ, ਅਸੀਂ ਸਿਲੰਡਰ ਬੁਕਿੰਗ ਸਰਵਿਸਿਜ਼ ਦੇ ਜਿਹੜੇ ਐਗਜ਼ੀਕਿਊਟਿਵ ਹੁੰਦੇ ਨੇ ਉੱਥੋਂ ਹੀ ਬੋਲ ਰਹੇ ਨੇ। ਲੇਕਿਨ ਹੁੰਦਾ ਕੀ ਹੈ ਕਿ ਉਹ ਕਹਿੰਦੇ ਨੇ ਕਿ ਜੇਕਰ ਤੁਸੀਂ ਸਰਵਿਸ ਲੈਣੀ ਹੈ ਤਾਂ 10 ਰੁਪਏ ਦੀ ਪਰਚੀ ਕਟਾਣੀ ਪਵੇਗੀ, ਤੇ 10 ਰੁਪਏ ਦੀ ਪਰਚੀ ਕਟਾਣੀ ਇਸ ਬਜ਼ੁਰਗ ਵਿਅਕਤੀ ਨੂੰ ਇੰਨਾ ਮਹਿੰਗਾ ਪੈ ਜਾਊਗਾ, ਇਸ ਬਜ਼ੁਰਗ ਨੂੰ ਸ਼ਾਇਦ ਇਸ ਗੱਲ ਦੀ ਪਤਾ ਹੀ ਨਹੀਂ ਸੀ, ਕਿਉਂਕਿ ਬਹੁਤ ਸਾਰੇ ਅਜਿਹੇ ਵਿਅਕਤੀ ਨੇ ਜੋ ਆਨਲਾਈਨ ਸਿਸਟਮ ਬਾਰੇ ਥੋੜਾ ਬਹੁਤਾ ਤਾਂ ਜਾਣਕਾਰੀ ਰੱਖਦੇ ਨੇ ਕਿ ਕਿਸ ਤਰ੍ਹਾਂ ਆਨਲਾਈਨ ਪੇਮੈਂਟ ਕੀਤੀ ਜਾਂਦੀ ਹੈ, ਕਿਸ ਤਰ੍ਹਾਂ ਸਰਚਿੰਗ ਕੀਤੀ ਜਾਂਦੀ ਹੈ, ਪਰ ਉਹਨਾਂ ਦੇ ਨਾਲ ਕਦੋਂ ਸਾਈਬਰ ਦੀ ਇਹ ਠੱਗੀ ਹੋ ਜਾਵੇਗੀ, ਬਿਲਕੁਲ ਵੀ ਨਹੀਂ ਪਤਾ ਹੁੰਦਾ। ਤਾਂ ਜੋ ਇਸ ਬਜ਼ੁਰਗ ਵਿਅਕਤੀ ਦੇ ਨਾਲ ਕਿਵੇਂ ਘਟਨਾ ਵਾਪਰ ਗਈ ਹੈ, ਕਿਉਂਕਿ 11 ਲੱਖ ਰੁਪਏ ਚੰਦ ਮਿੰਟਾਂ ਦੇ ਵਿੱਚ ਉਸਦੇ ਅਕਾਊਂਟ ਦੇ ਵਿੱਚੋਂ ਡਿਡਕਟ ਹੋ ਜਾਂਦੇ ਨੇ, ਜਿਸ ਤੋਂ ਬਾਅਦ ਇਸ ਬਜ਼ੁਰਗ ਵਿਅਕਤੀ ਦੇ ਕੋਲ ਹੋਰ ਕੁਝ ਨਹੀਂ ਬਚਦਾ, ਕਿਉਂਕਿ ਇਹੀ ਇੱਕ ਆਪਣੀ ਇਹਨਾਂ ਦੀ ਸੇਵਿੰਗ ਸੀ। ਤੇ ਕਦੋਂ ਇਹ ਘਟਨਾ ਕਿੱਦਾਂ ਵਾਪਰਦੀ ਹੈ, ਪਹਿਲਾਂ ਤਾਂ ਉਹ ਸੁਣਦੇ ਹਾਂ, ਫਿਰ ਵਿਸਤਾਰ ਦੇ ਨਾਲ ਗੱਲਬਾਤ ਕਰਾਂਗੇ ਕਿ ਅਜਿਹੀ ਠੱਗੀ ਤੋਂ ਬਚਿਆ ਕਿਵੇਂ ਜਾ ਸਕਦਾ ਹੈ।
ਕਿ ਗੈਸ ਏਜੰਸੀ ਨੂੰ ਗੈਸ ਬੁੱਕ ਕਰਾਈ ਸੀ, ਉਹਦਾ ਮੈਨੂੰ ਡਿਲੀਵਰੀ ਨਹੀਂ ਦੇ ਰਿਹਾ ਸੀਗਾ। ਉਹਦੀ ਸ਼ਿਕਾਇਤ ਕਰਨ ਵਾਸਤੇ ਮੈਂ ਸੀਨੀਅਰ ਅਫਸਰ ਨੂੰ ਗੂਗਲ ਦੇ ਉੱਤੇ ਸਰਚ ਕੀਤਾ ਸੀ, ਉਹਦੇ ਥੱਲੇ ਹੀ LPG helpline service ਦਾ ਨੰਬਰ ਆ ਗਿਆ ਸੀ, ਜਿਹਦੇ ਤੇ ਮੈਂ ਕਲਿੱਕ ਕੀਤਾ ਤਾਂ ਉੱਧਰੋਂ ਮੈਨੂੰ ਪੁੱਛਦਾ ਜੀ ਤੁਹਾਡੀ ਕੀ ਹੈਲਪ ਕਰ ਸਕਦੇ? ਕਹਿੰਦਾ ਜੀ ਤੁਹਾਨੂੰ ਇੱਕ ਲਿੰਕ ਬਣਾਉਣਾ ਪਏਗਾ, 10 ਰੁਪਏ ਦੀ ਪਰਚੀ ਕਟਾਉਣੀ ਪਏਗੀ ਤਾਂ ਤੁਹਾਡੀ ਸਰਵਿਸ ਚਾਲੂ ਹੋਏਗੀ, ਤਾਂ ਹੀ ਡਿਲੀਵਰੀ ਸਿਲੰਡਰ ਦੀ ਹੋਏਗੀ। ਮੈਂ ਜਦੋਂ ਦੇਖਿਆ ਕਿ 10 ਰੁਪਏ ਦੀ ਜਗ੍ਹਾ ਮੇਰੇ 50-50 ਹਜ਼ਾਰ ਰੁਪਏ ਕੱਟੇ ਜਾਣ ਲੱਗ ਗਏ, ਤਾਂ ਮੈਂ ਉਹਨੂੰ ਕਿਹਾ ਕਿ ਮੇਰੇ ਤੂੰ ਤਾਂ 10 ਰੁਪਏ, ਕਹਿੰਦਾ ਮੇਰੇ 50-50 ਹਜ਼ਾਰ ਰੁਪਏ ਦੀ ਟ੍ਰਾਂਜੈਕਸ਼ਨਾਂ ਘੁੰਮਣੀਆਂ ਸ਼ੁਰੂ ਹੋ ਗਈਆਂ। ਕਹਿੰਦਾ ਜੀ ਇਹ ਤੁਹਾਡੇ ਰਿਫੰਡ ਦੁਬਾਰਾ ਤੁਹਾਡੇ ਅਕਾਊਂਟ 'ਚ ਆ ਜਾਣਗੇ। ਬਾਅਦ ਥੋੜ੍ਹੀ ਦੇਰ ਬਾਅਦ ਜਦੋਂ ਉਹਨੇ ਮੈਂ ਲਿੰਕ 'ਤੇ ਕੀਤਾ, ਉਹਨੇ ਮੇਰਾ ਨਾਮ ਪੁੱਛਿਆ, ਕਹਿੰਦਾ ਨਾਮ ਫੀਡ ਕਰੋ, ਆਪਣਾ ਮੋਬਾਈਲ ਨੰਬਰ ਫੀਡ ਕਰੋ ਜੀ, ਆਪਣੇ ਬੈਂਕ ਦਾ ਨਾਮ ਫੀਡ ਕਰੋ ਜੀ। ਉਹ ਕੀਤਾ ਤਾਂ ਅਕਾਊਂਟ ਨੰਬਰ ਫੀਡ ਕਰੋ ਜੀ, ਅਕਾਊਂਟ ਨੰਬਰ ਵਗੈਰਾ ਫੀਡ ਕਰਕੇ ਮੈਂ ਕਿਹਾ ਅਕਾਊਂਟ ਨੰਬਰ ਵਗੈਰਾ ਤੂੰ ਕੀ ਕਰਨਾ? ਕਹਿੰਦਾ ਉਹਦੇ 'ਚ ਹੀ 10 ਰੁਪਏ ਕੱਟੇ ਜਾਣੇ ਆ ਤੁਹਾਡੇ, ਉੱਥੇ ਤੁਹਾਡੀ ਸਿਲੰਡਰ ਦੀ KFC ਦੀ ਜਿਹੜੀ ਵਾਪਸੀ ਰਿਟਰਨ ਆਉਣੀ ਉਹ ਵੀ ਤੁਹਾਡੇ ਉਸੇ ਅਕਾਊਂਟ 'ਚ ਆਉਣੀ ਹੈ ਜੀ। ਇੱਦਾਂ ਦਾ ਮੇਰੀ 11 ਲੱਖ ਰੁਪਏ ਦੀ ਟ੍ਰਾਂਜੈਕਸ਼ਨਾਂ ਘੁਮਾ ਗਿਆ ਜੀ ਉਹ। ਇਹੀ ਸਾਡਾ ਰੋਟੀ ਰੋਜੀ ਦਾ ਸਾਧਨ ਸੀਗਾ, ਹੁਣ ਇਹੀ ਸਾਡੇ ਕੋਲੋਂ ਚਲਾ ਗਿਆ ਤਾਂ ਮੁੜ ਕੇ ਹੁਣ ਸਾਨੂੰ ਕੀ ਬੈਨੀਫਿਟ ਦੇ ਸਰਕਾਰ ਸਾਡੇ ਲੋਕਾਂ ਵਾਸਤੇ ਕੀ ਸੋਚਦੀ ਹੈ?
ਆਨਲਾਈਨ ਸਿਸਟਮ ਜਿੱਥੇ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਬੈਨੀਫਿਟ ਦਿੰਦੀ ਹੈ, ਉਹਨਾਂ ਦੇ ਕਾਰਜ ਕੰਮਾਂ ਨੂੰ ਸੌਖਾ ਕਰਦੀ ਹੈ, ਪਰ ਉਹਦੇ ਨੁਕਸਾਨ ਵੀ ਬਹੁਤ ਜ਼ਿਆਦਾ ਹੋ ਜਾਂਦੇ ਨੇ। ਤੇ ਇੱਕ ਮਿਸਾਲ, ਇੱਕ ਮਾਮਲਾ ਅਜਿਹਾ ਸਾਹਮਣੇ ਆਇਆ ਕਿ ਇੱਕ ਬਜ਼ੁਰਗ ਨੇ ਜਿਨ੍ਹਾਂ ਦੀ ਰੱਖੀ ਜਮ੍ਹਾਂ ਪੂੰਜੀ ਸਾਲਾਂ ਦੀ ਇਕੱਠੀ ਕੀਤੀ ਹੋਈ, ਜੋ ਉਹ ਵੀ ਆਨਲਾਈਨ ਸਿਸਟਮ ਦਾ ਇੱਕ ਕਹਿ ਲਓ ਕਿ ਸਾਈਬਰ ਠੱਗੀ ਦਾ ਸ਼ਿਕਾਰ ਬਣ ਗਈ ਹੈ। ਤੇ ਗੱਲਬਾਤ ਕਰਦੇ ਹਾਂ ਕਿ ਉਹਨਾਂ ਦੇ ਨਾਲ ਇੱਕ ਘਟਨਾ ਜਿਹੜੀ ਹੈ ਉਹ ਕਦੋਂ ਤੇ ਕਿਵੇਂ ਵਾਪਰੀ ਹੈ। ਸਤਿ ਸ਼੍ਰੀ ਅਕਾਲ ਅੰਕਲ ਜੀ।
ਮੈਂ 17 ਤਰੀਕ ਨੂੰ ਮੇਰੇ ਨਾਲ ਘਟਨਾ ਇਹ ਹੋਈ ਵਾਪਰੀ ਹੈ, ਜਿਹੜੀ ਕਿ ਮੈਂ ਇੱਕ ਗੈਸ ਏਜੰਸੀ ਨੂੰ ਗੈਸ ਬੁੱਕ ਕਰਾਈ ਸੀ, ਉਹਦਾ ਮੈਨੂੰ ਡਿਲੀਵਰੀ ਨਹੀਂ ਦੇ ਰਿਹਾ ਸੀਗਾ। ਉਹਦੀ ਸ਼ਿਕਾਇਤ ਕਰਨ ਵਾਸਤੇ ਮੈਂ ਸੀਨੀਅਰ ਅਫਸਰ ਨੂੰ ਗੂਗਲ ਦੇ ਉੱਤੇ ਸਰਚ ਕੀਤਾ ਸੀ। ਗੂਗਲ ਤੋਂ ਨੌ ਕਹਿੰਦੇ 1906 ਨੰਬਰ ਉਹਨਾਂ ਦਾ ਆਇਆ ਸੀ, ਮਗਰ ਉੱਥੋਂ ਕੋਈ ਰਿਸਪੌਂਸ ਨਾ ਮਿਲਣ ਕਰਕੇ ਉਹਦੇ ਥੱਲੇ ਹੀ LPG helpline service ਦਾ ਨੰਬਰ ਆ ਗਿਆ ਸੀ, ਜਿਹਦੇ 'ਤੇ ਮੈਂ ਕਲਿੱਕ ਕੀਤਾ ਤਾਂ ਉੱਧਰੋਂ ਮੈਨੂੰ ਪੁੱਛਦਾ ਜੀ ਤੁਹਾਡੀ ਕੀ ਹੈਲਪ ਕਰ ਸਕਦੇ ਹਾਂ।
ਜਦੋਂ ਤੁਸੀਂ ਨੰਬਰ ਸਰਚ ਕੀਤਾ ਗੂਗਲ ਦੇ ਉੱਪਰ ਤਾਂ ਤੁਹਾਨੂੰ ਤੁਸੀਂ ਕਿਹਾ ਕਿ 1906 ਨੰਬਰ ਆਇਆ। ਜਦੋਂ ਤੁਸੀਂ ਫੋਨ ਲਗਾਇਆ ਤਾਂ ਕੀ ਤੁਹਾਨੂੰ ਉੱਧਰੋਂ ਸਹੀ ਰਿਸਪੌਂਸ ਮਿਲਿਆ ਕਿ ਉਹ ਸਿਲੰਡਰ ਦੇ ਜਿਹੜੇ ਸਰਵਿਸ ਕਰਦੇ ਉੱਥੋਂ ਹੀ ਕਾਲ ਹੈ?
ਉੱਥੋਂ ਕੋਈ ਨਹੀਂ ਕਾਲ ਆਇਆ। ਉਹ ਤਾਂ ਮੇਰੀ 5-6 ਦਿਨ ਤੋਂ ਸਰਵਿਸ ਹੀ ਨਹੀਂ ਦੇ ਰਿਹਾ ਸੀ, ਤਾਂ ਮੈਂ ਇਹਦੀ ਸ਼ਿਕਾਇਤ ਕਰਨ ਵਾਸਤੇ ਨੰਬਰ 1906 ਲਗਾਇਆ ਸੀ, ਮਗਰ ਉਹ ਨਾ ਸਾਇਲੈਂਟ ਨੰਬਰ ਰਿਹਾ, ਆਪਣੇ ਆਪ ਹੀ ਕੱਟ ਗਿਆ ਮੁੜ ਕੇ, ਉੱਥੋਂ ਕੋਈ ਰਿਸਪੌਂਸ ਨਹੀਂ ਆਇਆ। ਉਹਦੇ ਨੀਚੇ ਇੱਕ ਲਿੰਕ ਆ ਗਿਆ ਕਿ LPG service helpline ਦਾ।
ਤੇ ਸਿਰਫ ਉਹ ਲਿੰਕ ਸੀ ਜਾਂ ਉਹਦੇ ਵਿੱਚ ਵੀ ਕੋਈ ਨੰਬਰ ਸ਼ੋ ਹੋ ਰਿਹਾ ਸੀ?
ਨੰਬਰ ਸ਼ੋ ਹੋ ਰਿਹਾ ਸੀਗਾ ਉੱਥੇ। ਹਾਂਜੀ, ਉਹ ਨੰਬਰ ਮੇਰੇ ਕੋਲ ਮੋਬਾਈਲ ਦੇ ਵਿੱਚ ਹੀ ਫੀਡ ਹੈਗੇ ਆ, ਕਿ ਜਿਹੜਾ ਕਿ ਉੱਤੇ ਮੈਂ ਫਿਰ ਕਲਿੱਕ ਕੀਤਾ ਤਾਂ ਉੱਧਰੋਂ ਦੂਜੇ ਪਾਸੇ ਉਹਨੇ ਪੁੱਛਿਆ ਮੈਨੂੰ ਕਿ ਮੈਂ ਆਪਕੀ ਕਿਆ ਸੇਵਾ ਕਰ ਸਕਤਾ ਹੂੰ, ਕਿਆ ਹੈਲਪ ਕਰ ਸਕਤਾ ਹੂੰ। ਫਿਰ ਮੈਂ ਦੱਸਿਆ ਕਿ ਮੇਰਾ ਇੱਦਾਂ ਕਰਕੇ ਮਤਲਬ ਗੈਸ ਸਿਲੰਡਰ ਦਾ ਬੁੱਕ ਕਰਾਇਆ ਹੋਇਆ, 6 ਦਿਨ ਤੋਂ ਆ ਨਹੀਂ ਰਿਹਾ। ਮੈਂ ਉਹਨਾਂ ਦੀ ਕਹਿੰਦਾ ਜੀ ਤੁਹਾਨੂੰ ਇੱਕ ਲਿੰਕ ਬਣਾਉਣਾ ਪਏਗਾ, 10 ਰੁਪਏ ਦੀ ਪਰਚੀ ਕਟਾਉਣੀ ਪਏਗੀ ਤਾਂ ਤੁਹਾਡੀ ਸਰਵਿਸ ਚਾਲੂ ਹੋਏਗੀ, ਤਾਂ ਹੀ ਡਿਲੀਵਰੀ ਸਿਲੰਡਰ ਦੀ ਹੋਏਗੀ।
ਤਾਂ 10 ਰੁਪਏ ਦੀ ਪਰਚੀ ਕਟਾਉਣ ਨੂੰ ਪਹਿਲਾਂ ਕਿਹਾ ਵੀ ਤਾਂ ਸਰਵਿਸ ਹੋਏਗੀ, ਉਸ ਤੋਂ ਬਾਅਦ ਤੁਹਾਨੂੰ ਸਿਲੰਡਰ ਮਿਲੇਗਾ, ਤੇ ਉਸ ਤੋਂ ਬਾਅਦ ਫਿਰ ਤੁਸੀਂ 10 ਰੁਪਏ ਦੀ ਪਰਚੀ ਕਟਵਾਈ, ਲਿੰਕ ਬਣਵਾਇਆ?
ਮੈਂ ਕਿਹਾ ਜੀ ਇਹਦੇ ਬਾਰੇ ਤਾਂ ਮੈਨੂੰ ਨੌਲੇਜ ਨਹੀਂ ਹੈਗੀ ਕਿੱਦਾਂ ਕੱਟੀ ਜਾਂਦੀ, ਕਿ ਅਸੀਂ ਲੋਕਾਂ ਦੇ ਸੀਨੀਅਰ ਸਿਟੀਜ਼ਨ ਬੰਦੇ, ਸਾਨੂੰ ਸਿਸਟਮ ਦੇ ਬਾਰੇ ਨਹੀਂ ਪਤਾ। ਉਹ ਕਹਿੰਦਾ ਜੀ ਤੁਸੀਂ, ਮੈਂ ਤੁਹਾਨੂੰ WhatsApp ਦੇ ਉੱਤੇ ਇੱਕ ਲਿੰਕ ਭੇਜਦਾ, ਤੁਸੀਂ ਉੱਥੇ ਆ ਜਾਓ, ਉੱਥੋਂ ਮੈਂ ਤੁਹਾਨੂੰ ਸਾਰਾ ਸਿਸਟਮ ਸਮਝਾ ਦਿੰਦਾ। ਉਹਨੇ ਜੋ ਹੀ ਮੇਰਾ ਨੌ ਕਹਿੰਦਾ WhatsApp ਦੇ ਉੱਤੇ ਭੇਜਿਆ, ਮੈਂ ਤਾਂ ਕਹਿੰਦਾ ਥੱਲੇ ਜਿਹੜਾ ਲਿੰਕ ਹੈ ਉਹਦੇ 'ਤੇ ਟੱਚ ਕਰੋ, ਤਾਂ ਤੁਹਾਨੂੰ ਉਸ ਤੋਂ ਬਾਅਦ ਮੈਂ ਸਾਰੀ ਸਿਸਟਮ ਜਿੱਦਾਂ ਮੇਰਾ ਨਾਮ ਪੁੱਛਿਆ, ਮੋਬਾਈਲ ਨੰਬਰ ਪੁੱਛਿਆ, ਮੇਰਾ ਬੈਂਕ ਅਕਾਊਂਟ ਵਗੈਰਾ ਪੁੱਛਣ ਲੱਗ ਗਿਆ। ਤਾਂ ਮਗਰ ਮੇਰਾ ਤਦ ਤੱਕ ਮੇਰਾ ਫੋਨ ਉਹਦੇ ਹੈਂਗ ਹੋ ਚੁੱਕਾ ਸੀ, ਉਹਦੇ ਕੰਟਰੋਲ 'ਚ ਚਲਾ ਗਿਆ ਸੀ ਸਾਰਾ ਹੀ।
ਜੀ।
ਹਾਂ, ਉਹਨੇ ਮੇਰਾ ਅਕਾਊਂਟ ਪੁੱਛਣ ਤੋਂ ਬਾਅਦ ਮੈਂ ਜਦੋਂ ਦੇਖਿਆ ਕਿ 10 ਰੁਪਏ ਦੀ ਜਗ੍ਹਾ ਮੇਰੇ 50-50 ਹਜ਼ਾਰ ਰੁਪਏ ਕੱਟੇ ਜਾਣ ਲੱਗ ਗਏ।
ਓਕੇ।
ਤਾਂ ਮੈਂ ਉਹਨੂੰ ਕਿਹਾ ਕਿ ਮੇਰੇ ਤੂੰ ਤਾਂ 10 ਰੁਪਏ, ਕਹਿੰਦਾ ਮੇਰੇ 50-50 ਹਜ਼ਾਰ ਰੁਪਏ ਦੀ ਟ੍ਰਾਂਜੈਕਸ਼ਨਾਂ ਘੁੰਮਣੀਆਂ ਸ਼ੁਰੂ ਹੋ ਗਈਆਂ। ਕਹਿੰਦਾ ਜੀ ਇਹ ਤੁਹਾਡੇ ਰਿਫੰਡ ਦੁਬਾਰਾ ਤੁਹਾਡੇ ਅਕਾਊਂਟ 'ਚ ਆ ਜਾਣਗੇ।
ਕਿੰਨੀ ਕੁ ਦੇਰ ਦੇ ਵਿੱਚ ਤੁਹਾਡੀ 50,000 ਦੀ ਟ੍ਰਾਂਜੈਕਸ਼ਨ ਹੋ ਗਈ?
ਮੇਰੀ 50-50 ਹਜ਼ਾਰ ਇੱਦਾਂ ਦਾ ਮੇਰੀ 11 ਲੱਖ ਰੁਪਏ ਦੀ ਟ੍ਰਾਂਜੈਕਸ਼ਨਾਂ ਘੁਮਾ ਗਿਆ ਜੀ ਉਹ।
ਜਿਸ ਤਰ੍ਹਾਂ ਕਿ ਉਹਨੇ ਕਿਹਾ ਕਿ ਵੀ 10 ਰੁਪਏ ਦਾ ਪਰਚੀ ਕਟਾਉਣੀ ਆਪਣੀ ਲਿੰਕ ਬਣੂਗਾ, ਤੇ ਜਿੰਨੀ ਕੁ ਦੇਰ ਤੁਸੀਂ ਗੱਲ ਕੀਤੀ, ਨਾਲ ਦੇ ਨਾਲ ਹੀ 50,000 ਡਿਡਕਟ ਹੋ ਗਈ?
ਮੈਂ ਥੋੜ੍ਹੀ ਦੇਰ ਬਾਅਦ ਜਦੋਂ ਉਹਨੇ ਮੈਂ ਲਿੰਕ 'ਤੇ ਕੀਤਾ, ਉਹਨੇ ਮੇਰਾ ਨਾਮ ਪੁੱਛਿਆ, ਕਹਿੰਦਾ ਨਾਮ ਫੀਡ ਕਰੋ, ਆਪਣਾ ਮੋਬਾਈਲ ਨੰਬਰ ਫੀਡ ਕਰੋ ਜੀ, ਆਪਣੇ ਬੈਂਕ ਦਾ ਨਾਮ ਫੀਡ ਕਰੋ ਜੀ। ਉਹ ਕੀਤਾ ਤਾਂ ਅਕਾਊਂਟ ਨੰਬਰ ਫੀਡ ਕਰੋ ਜੀ, ਅਕਾਊਂਟ ਨੰਬਰ ਵਗੈਰਾ ਫੀਡ ਕਰਕੇ ਮੈਂ ਕਿਹਾ ਅਕਾਊਂਟ ਨੰਬਰ ਵਗੈਰਾ ਤੂੰ ਕੀ ਕਰਨਾ? ਕਹਿੰਦਾ ਉਹਦੇ 'ਚ ਹੀ 10 ਰੁਪਏ ਕੱਟੇ ਜਾਣੇ ਆ ਤੁਹਾਡੇ, ਉੱਥੇ ਜਿਹੜੀ ਸਿਲੰਡਰ ਦੀ KFC ਦੀ ਜਿਹੜੀ ਵਾਪਸੀ ਰਿਟਰਨ ਆਉਣੀ, ਉਹ ਵੀ ਤੁਹਾਡੇ ਉਸੇ ਅਕਾਊਂਟ 'ਚ ਆਉਣੀ ਹੈ ਜੀ।
ਤੇ ਇੰਨੀ ਦੇਰ ਦੇ ਵਿੱਚ ਤੁਹਾਡੀ 50-50 ਹਜ਼ਾਰ ਦੀਆਂ ਜਿਹੜੀਆਂ ਟ੍ਰਾਂਜੈਕਸ਼ਨ ਹੈਗੀਆਂ, ਉਹ 11 ਲੱਖ ਤੱਕ ਪਹੁੰਚ ਗਈਆਂ।
ਉਹ ਜਿਉਂ ਚੱਲਣੀਆਂ ਸ਼ੁਰੂ ਹੋਈਆਂ, ਮੈਂ ਉਸ ਤੋਂ ਬਾਅਦ ਆਪਣਾ ਫੋਨ ਬਿਲਕੁਲ ਡੈੱਡ ਕੀਤਾ। ਜਦੋਂ ਦੇਖਿਆ 3-4 ਟ੍ਰਾਂਜੈਕਸ਼ਨ ਮੇਰੀਆਂ ਘੁੰਮ ਗਈਆਂ, ਮੈਂ ਫੋਨ ਬਿਲਕੁਲ ਸਵਿਚ ਆਫ ਕਰਤਾ ਆਪਣਾ, ਬਿਲਕੁਲ ਡੈੱਡ ਹੀ ਕਰਤਾ। ਮਗਰ ਜਦੋਂ ਮੈਂ ਬੈਂਕ ਦੇ ਵਿੱਚ ਫੋਨ ਕਰਨ ਲਈ ਦੁਬਾਰਾ ਫੋਨ ਔਨ ਕੀਤਾ, ਮੇਰਾ ਫੋਨ ਉਹਨੇ ਫਿਰ ਉਹੀ ਬੋਲ ਰਿਹਾ ਸੀ, ਮੇਰੀ ਟ੍ਰਾਂਜੈਕਸ਼ਨ ਘੁੰਮ ਰਹੀਆਂ ਸੀ। ਮੈਂ ਦੇਖਿਆ ਕਿ ਇਹ ਕੀ ਹੋ ਰਿਹਾ, ਮੈਂ ਤਾਂ ਹਜੇ ਤਾਂ ਮੇਰਾ ਫੋਨ ਮੇਰੇ ਕੰਟਰੋਲ 'ਚ ਹੀ ਨਹੀਂ ਹੈਗਾ। ਮੈਂ ਇੱਥੋਂ ਫਿਰ ਸਕੂਟਰ ਚੱਕਿਆ, ਫਿਰ ਮੈਂ ਬੈਂਕ ਵੱਲ ਨੂੰ ਨੱਠਿਆ। ਉੱਥੇ ਕੁਦਰਤੀ 6 ਵਜੇ ਇੱਕ ਇੰਪਲਾਈ ਬੈਠਾ ਸੀ, ਉਹ ਮੈਨੇਜਰ ਆ ਗਿਆ ਉਹਦਾ, ਉਹਨੇ ਕੀਤਾ ਬਿਠਾਇਆ ਕਿ ਤਾਂ ਉਹਨਾਂ ਨੇ ਉਹ ਮੇਰੀ ਜਿਹੜੀ ਬਾਕੀ ਦੀ ਬੈਲੈਂਸ ਸੀਗਾ ਮੇਰਾ, ਉਹ ਰੋਕਿਆ ਉਹਨਾਂ ਨੇ ਉਹਦੇ 'ਚ।
ਅੰਕਲ ਜੀ, ਮੈਨੂੰ ਦੱਸੋ ਕਿ ਜਿਹੜੀ ਤੁਹਾਡੇ ਅਕਾਊਂਟ ਦੇ ਵਿੱਚ 11 ਲੱਖ ਦੀ ਅਮਾਉਂਟ ਪਈ ਸੀ, ਤੁਸੀਂ ਕਿਹਾ ਕਿ 11 ਲੱਖ ਡਿਡਕਟ ਹੋ ਚੁੱਕਾ ਹੈ, ਠੀਕ ਹੈ, ਕਿੰਨੇ ਲੰਬੇ ਸਮੇਂ ਤੋਂ ਤੁਸੀਂ ਇਹ ਸੇਵਿੰਗ ਦੇ ਵਿੱਚ ਤੁਹਾਡਾ ਇੰਨਾ ਅਮਾਉਂਟ ਪਿਆ ਸੀ?
ਇਹ ਮੇਰਾ ਤਕਰੀਬਨ ਕੋਈ ਸਾਲ ਕਦੇ ਤੋਂ ਮੇਰੇ ਅਕਾਊਂਟ ਦੇ ਵਿੱਚ ਰੁਪਇਆ ਪਿਆ ਸੀਗਾ ਜੀ।
ਸਾਲ ਤੋਂ ਪਿਆ ਸੀਗਾ ਤੁਹਾਡੇ ਸੇਵਿੰਗ ਅਕਾਊਂਟ ਦੇ ਵਿੱਚ। ਤਾਂ ਕੀ ਬੈਂਕ ਦੇ ਵੱਲੋਂ ਕਦੀ ਫੋਨ ਆਇਆ ਕਿ ਇੰਨੀ ਅਮਾਉਂਟ ਸੇਵਿੰਗ ਦੇ ਵਿੱਚ ਰੱਖਣੀ ਸਹੀ ਨਹੀਂ ਹੈ, ਕਦੀ ਇਹਦੀ FD ਕਰਾਓ? ਕੋਈ ਅਵੇਅਰਨੈਸ ਕਾਲ ਨਹੀਂ ਆਈ?
ਮੈਂ ਬੈਂਕ ਦੇ ਵਿੱਚ ਜਾਂਦਾ ਸੀਗਾ, ਉਹਨਾਂ ਨੇ ਇਸ ਬਾਰੇ ਮੈਨੂੰ ਕਿਸੇ ਨੇ ਕਿਹਾ ਨਹੀਂ। ਬੈਂਕ ਨੂੰ, ਬੈਂਕ ਆਪਣਾ ਸੋਚਦਾ, ਬੈਂਕ ਨੂੰ ਜੇ ਕਿਤੇ FD ਕਰਦਾ ਫਿਰ ਹੁਣ 8.5% ਦੇਣਾ ਪੈਂਦਾ। ਇਹ ਉੱਦਾਂ ਉਹਨਾਂ ਦਾ 7% ਹੈ ਦਿੰਦੇ ਸੀਗੇ ਮੈਨੂੰ। ਸਾਨੂੰ ਇਸ ਚੀਜ਼, ਅਸੀਂ ਇਸ ਚੀਜ਼ ਬਾਰੇ ਸੋਚਦੇ ਸੀ ਕਿ ਗੌਰਮੈਂਟ ਨੇ ਸਿਰਫ 30 ਲੱਖ ਰੁਪਏ ਹੀ ਬੈਂਕ ਦੇ ਵਿੱਚ ਰੱਖਣ ਨੂੰ ਕਿਹਾ।
ਜੀ ਬਿਲਕੁਲ।
ਬਾਕੀ ਅਸੀਂ ਕਿ ਸੇਵਿੰਗ 'ਚ ਪਿਆ ਕਿਤੇ ਜੋ ਇਸ ਤੋਂ ਉੱਪਰ ਰੱਖ ਨਹੀਂ ਸਕਦੇ। ਸਾਨੂੰ ਇਸ ਦੇ ਬਾਰੇ ਨੌਲੇਜ ਨਹੀਂ ਸੀਗੀ।
ਤੇ ਬੈਂਕ ਦੇ ਵਿੱਚ ਜਦੋਂ ਤੁਸੀਂ ਗਏ ਹੋ ਕਿ ਵੀ ਆਹ ਟ੍ਰਾਂਜੈਕਸ਼ਨਾਂ ਹੋ ਗਈਆਂ, ਵੀ ਮੇਰੇ ਪੈਸੇ ਡਿਡਕਟ ਹੋ ਚੁੱਕੇ, ਫਿਰ ਬੈਂਕ ਵੱਲੋਂ ਕੀ ਰਿਸਪੌਂਸ ਮਿਲਿਆ?
ਬੈਂਕ ਵਾਲਿਆਂ ਨੇ ਉਸ ਵੇਲੇ ਰੋਕਤਾ, ਉਨੀ ਤਾਂ ਰੋਕਦੇ, ਕਹਿੰਦਾ ਜੀ ਕੋਈ ਰਿਸਪੌਂਸ ਨਹੀਂ ਬਾਕੀ ਹਜੇ ਤੱਕ ਤਾਂ। ਫਿਰ ਅਸੀਂ ਸਾਈਬਰ ਕੈਫੇ ਦੇ ਵਿੱਚ ਉਹਨਾਂ ਅਸੀਂ ਫੋਨ ਕੀਤਾ, ਉਹਨਾਂ ਨੇ ਨਹੀਂ ਫੋਨ ਕੀਤਾ, ਜਦ ਕਿ ਉਹਨਾਂ ਨੂੰ ਇਹ ਡਿਊਟੀ ਉਹਨਾਂ ਦੀ ਬਣਦੀ ਸੀਗੀ ਕਿ ਸਾਈਬਰ ਵਾਲਿਆਂ ਨੂੰ ਫੋਨ ਉਹ ਕਰਦੇ 1930 ਦੇ ਉੱਤੇ।
ਫਿਰ ਤੁਸੀਂ ਸਾਈਬਰ ਦੇ ਵਿੱਚ ਗਏ, ਉੱਥੇ ਕੰਪਲੇਂਟ ਪਾਈ?
ਉੱਥੇ ਕੰਪਲੇਂਟ ਰਾਤ ਨੂੰ ਸਾਈਬਰ ਵਾਲਿਆਂ ਨੇ ਮੈਨੂੰ ਕੋਆਪਰੇਟ ਕੀਤਾ ਪੂਰਾ, ਜਦ ਕਿ ਬੈਂਕ ਵਾਲੇ ਇੱਕ IFSC ਉਹਨਾਂ ਕੋਲ ਕੋਡ ਹੁੰਦਾ। ਜਦੋਂ ਮੈਂ ਉਹਨਾਂ ਆਪਣਾ ਅਕਾਊਂਟ ਸੀਜ਼ ਕਰਾਇਆ ਤਾਂ ਜੇ ਉਸੇ ਵੇਲੇ ਉਹ IFSC code ਪਾ ਦਿੰਦੇ ਤਾਂ ਮੇਰੀ ਜਿਹੜੀ ਰਕਮ ਨਿਕਲੀ ਹੋਈ ਸੀ ਹੱਦ ਤੋਂ ਜ਼ਿਆਦਾ ਉਹ ਰੁਕ ਸਕਦੀ ਸੀ, ਉੱਥੇ ਹੀ ਸੀਜ਼ ਹੋ ਸਕਦੀ ਸੀ। ਉਹਨਾਂ ਨੇ ਕੋਈ ਉਸ ਵਿੱਚ ਮੇਰੇ ਨਾਲ ਕੋਆਪਰੇਟ ਨਹੀਂ ਕੀਤਾ।
ਉੱਥੇ ਕੋਈ ਤੁਹਾਡੇ ਨਾਲ ਕੋਈ ਕੋਆਪਰੇਸ਼ਨ ਨਹੀਂ ਹੋਇਆ ਤੇ ਉਸ ਤੋਂ ਬਾਅਦ ਤੁਸੀਂ ਕਿਹਾ ਕਿ ਮੈਂ ਸਾਈਬਰ ਦੇ ਵਿੱਚ ਵੀ ਜਾ ਕੇ ਕੰਪਲੇਂਟ ਲਿਖਵਾਈ ਹੈ। ਇਸ ਤੋਂ ਇਲਾਵਾ ਕਿਹੜੇ ਕਿਹੜੇ ਐਕਸ਼ਨ ਲਏ ਤੁਸੀਂ?
ਸਾਈਬਰ 'ਚ ਉਹ ਉਹਨਾਂ ਨੇ ਕੋਆਪਰੇਟ ਕੀਤਾ ਮੈਨੂੰ। ਹੁਣ ਉਹਨਾਂ ਨੇ ਸਾਰੀਆਂ ਡਿਟੇਲਾਂ ਮੈਨੂੰ ਨਿਕਾਲ ਕੇ ਦਿੱਤੀਆਂ, ਕਿੱਥੇ ਕਿੱਥੇ ਰੁਪਈਆ ਮੇਰਾ ਘੁੰਮ ਗਿਆ ਹੈਗਾ, ਚਲਾ ਗਿਆ ਹੈ ਉਹ ਤਾਂ ਇਹ ਦੱਸ। ਬਾਕੀ FIR ਵੀ ਉਹਨਾਂ ਨੇ ਦਰਜ ਕਰ ਦਿੱਤੀ ਹੈ ਕਿ ਸਾਡੀ ਉਹਦੇ ਬਾਅਦ 'ਚ।
ਕੀ ਮੰਗ ਕਰਦੇ ਹੋ, ਕਿਹਨਾਂ ਤੋਂ ਭਰੋਸਾ ਚਾਹੁੰਦੇ ਹੋ ਕਿ ਤੁਹਾਨੂੰ ਰਿਕਵਰੀ ਕਰਾਈ ਜਾਵੇ ਜਾਂ ਸਰਕਾਰ ਤੁਹਾਡੀ ਕਿਹੋ ਜਿਹੀ ਮਦਦ ਕਰੇ, ਕੀ ਕਹਿਣਾ ਚਾਹੋ?
ਸਰਕਾਰ ਨੂੰ ਇਹ ਚਾਹੀਦਾ ਕਿ ਜਿੱਦਾਂ ਸਾਡੇ ਲੋਕਾਂ ਦਾ ਜਿਹੜਾ FD ਵਗੈਰਾ ਜਾਂ ਰੁਪਈਆ ਬੈਂਕਾਂ 'ਚ ਪਿਆ, ਉਹਦੀ ਇੰਸ਼ੋਰੈਂਸ ਹੋਣੀ ਚਾਹੀਦੀ ਹੈ ਕਿ ਇਹਨਾਂ ਦਾ ਮਤਲਬ ਕਿ ਸਿਕਿਉਰਿਟੀ ਹੋਵੇ ਕਿ ਕੱਲ੍ਹ ਨੂੰ ਇਹਨਾਂ ਨਾਲ ਕ੍ਰਾਈਮ ਹੋ ਜਾਵੇ ਤਾਂ ਉਹਦੀ ਸਾਡੇ ਨਾਲ ਕੋਈ ਰੁਪਈਆ ਮਿਲ ਜਾਵੇ ਉੱਥੋਂ, ਰਿਕਵਰੀ, ਮੁਆਵਜ਼ਾ ਮਿਲ ਜਾਵੇ, ਰਿਕਵਰੀ ਹੋ ਜਾਵੇ।
ਉਹਦੀ ਰਿਕਵਰੀ ਹੋ ਜਾਵੇ, ਕੋਈ ਮੁਆਵਜ਼ਾ ਮਿਲ ਜਾਵੇ।
ਔਰ ਇਹਨੂੰ ਇਸ ਚੀਜ਼ਾਂ ਨੂੰ ਨੌਕਰੀ ਦੇ ਸੀਨੀਅਰਟੀ ਬੇਸ 'ਤੇ ਲੈ ਕੇ ਰਿਕਵਰੀ ਬੰਦਿਆਂ ਨੂੰ ਜਿਹੜੇ ਇੱਦਾਂ ਦੇ ਠੱਗ ਹੈਗੇ ਉਹਨਾਂ ਤੋਂ ਬੰਦਿਆਂ ਨੂੰ ਪਕੜਨਾ ਚਾਹੀਦਾ।
ਪਰ ਸਰਕਾਰ ਤੇ ਵੀ ਕਹਿੰਦੇ ਕਿ ਬਹੁਤ ਹੱਦ ਤੱਕ ਉਹਨਾਂ ਨੇ ਇੰਨੀ ਕੋਸ਼ਿਸ਼ਾਂ ਕੀਤੀਆਂ ਨੇ ਕਿ ਹੁਣ ਤਾਂ ਆਨਲਾਈਨ ਫਰਾਡ ਜਿਹੜੇ ਹੋਣੇ ਬਹੁਤ ਹੀ ਜ਼ਿਆਦਾ ਘੱਟ ਹੋ ਗਏ ਨੇ, ਕਿਉਂਕਿ ਨਵੀਂ ਨਵੀਂ ਟੈਕਨੀਕਸ ਲੈ ਆਏ ਨੇ।
ਮੇਰੇ ਕਿਹਾ ਨਹੀਂ, ਟਿਕਣ ਘਟੇ ਕਿੱਥੇ ਜੀ, ਅੱਗੇ ਨਾਲ ਵਧੇ ਹੀ ਹੈ ਜੀ, ਘਟੇ ਤਾਂ ਕੋਈ ਨਹੀਂ ਹੈਗੇ ਜੀ। ਅਸੀਂ ਜਦੋਂ ਕ੍ਰਾਈਮ ਦੇ ਵਿੱਚ ਲਿਖਾਉਣ ਗਏ ਤਾਂ ਉੱਥੇ ਤਾਂ ਲਾਈਨ ਲੱਗੀ ਪਈ ਹੈ ਕਿ ਕਿੰਨੇ ਕਿੰਨੇ ਜਿੰਨੇ ਵੀ ਬੰਦੇ ਦੇਖੋ 50+ ਦੇ ਬੰਦੇ ਬੈਠੇ ਆ, ਸਾਰੇ ਇਹੀ ਰੋਂਦੇ ਪਏ ਆ ਜੀ। ਉਹਦੇ 'ਚ
ਇੱਕ ਅਹਿਮ ਸਵਾਲ ਅੰਕਲ ਜੀ, ਕਿ ਤੁਸੀਂ ਪੈਸਾ ਰੱਖਿਆ ਕਿਹੜੀ ਬੈਂਕ ਦੇ ਵਿੱਚ ਸੀਗਾ?
ਮੈਂ ਇਹ ਜੋ ਸਮਾਲ ਬੈਂਕ ਹੈ ਜੀ ਮਾਲ ਰੋਡ ਦੇ ਉੱਤੇ ਮੇਰਾ, ਉਹਦੇ ਵਿੱਚ ਰੱਖਿਆ ਹੋਇਆ ਸੀਗਾ।
ਕਿੰਨੇ ਸਾਲਾਂ ਤੋਂ ਬੈਂਕ ਦੇ ਵਿੱਚ ਅਕਾਊਂਟ ਉੱਥੇ?
ਮੇਰਾ ਸਾਲ ਤੋਂ ਮੇਰਾ ਬੈਂਕ ਦੇ ਵਿੱਚ ਅਕਾਊਂਟ ਘੁੰਮ ਚੱਲ ਰਿਹਾ ਜੀ।
ਸਾਲ ਹੋਇਆ ਸੀਗਾ ਅਕਾਊਂਟ ਖੁਲਵਾਇਆ ਜਾਂ ਉਸ ਤੋਂ ਪਹਿਲਾਂ ਵੀ ਤੁਸੀਂ ਸੇਵਿੰਗ ਕਰਦੇ ਰਹੇ?
ਉਸ ਤੋਂ ਪਹਿਲਾਂ ਮੇਰਾ PNB ਦੇ ਵਿੱਚ ਸੀਗਾ, ਉੱਥੇ ਥੋੜ੍ਹਾ ਇੰਟਰਸਟ ਘੱਟ ਮਿਲਦਾ ਸੀਗਾ, ਇਹਦੇ ਵਿੱਚ ਮੈਨੂੰ ਇੰਟਰਸਟ ਜ਼ਿਆਦਾ ਮਿਲਦਾ ਸੀਗਾ। ਮੈਂ ਇਸ ਕਰਕੇ ਉੱਧਰੋਂ ਸ਼ਿਫਟ ਕਰਾ ਕੇ ਆਪਣਾ ਇੱਧਰ ਲਿਆ ਆਇਆ ਸੀਗਾ ਬੈਂਕ ਦੇ ਵਿੱਚ। ਉਹਦੇ
ਹੋਰ ਕੁਝ ਕਹਿਣਾ ਚਾਹੋਗੇ ਸਰਕਾਰ ਨੂੰ ਜਾਂ ਪੁਲਿਸ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹੁੰਦੇ, ਸਾਡੇ ਵਰਗੇ ਜਿੱਦਾਂ ਹੁਣ ਜਿਹੜੀ ਰਕਮ ਇਹੀ ਸਾਡਾ ਰੋਟੀ ਰੋਜੀ ਦਾ ਸਾਧਨ ਸੀਗਾ, ਹੁਣ ਇਹੀ ਸਾਡੇ ਕੋਲੋਂ ਚਲਾ ਗਿਆ ਤਾਂ ਮੁੜ ਕੇ ਹੁਣ ਸਾਨੂੰ ਕੀ ਬੈਨੀਫਿਟ ਦੇ ਸਰਕਾਰ ਸਾਡੇ ਲੋਕਾਂ ਵਾਸਤੇ ਕੀ ਸੋਚਦੀ ਹੈ ਉਹਦੇ ਬਾਅਦ ਉਹ ਅਸੀਂ ਸੋਚਦੇ ਹਾਂ ਕਿ ਉਹਨਾਂ ਨੂੰ ਸਾਡੇ ਵਾਸਤੇ ਵੀ ਇਸ ਚੀਜ਼ ਸੋਚਣੀ ਚਾਹੀਦੀ ਹੈ।
ਤਾਂ ਤੁਸੀਂ ਦੱਸੋਗੇ ਕਿ ਜਿਹੜੀ ਸੇਵਿੰਗ ਸੀਗੀ ਉਹ ਤਾਂ ਤੁਹਾਡੇ ਹੱਥੋਂ ਤੁਹਾਡੇ ਅਕਾਊਂਟ ਚੋਂ ਨਿਕਲ ਗਈ ਹੈ, ਇਸ ਤੋਂ ਇਲਾਵਾ ਤੁਹਾਡੇ ਕੋਲ ਕੋਈ ਨੌਕਰੀ, ਕੋਈ ਹੋਰ ਵਪਾਰ ਕੁਝ ਹੈਗਾ ਵੀ ਜਿਹਦੇ ਨਾਲ ਤੁਹਾਡੀ ਰੋਜੀ ਰੋਟੀ ਚੱਲ ਸਕੇ?
ਨਹੀਂ, ਹੋਰ ਮੇਰੇ ਕੋਲ ਕੋਈ ਸੋਰਸ ਨਹੀਂ ਹੈਗਾ ਜੀ, ਬਸ ਇਸ ਸੰਬੰਧ ਨਹੀਂ ਹੈਗਾ। ਮੈਂ ਲਾਈਫ ਪਾਰਟਨਰ ਮੇਰਾ ਜਾ ਚੁੱਕਾ ਆਇਆ, ਮੈਂ ਲੋਨ ਮੈਂ ਇਕੱਲਾ ਹੀ ਹਾਂ ਉਰੇ ਰਹਿ ਰਿਹਾ। ਬੱਚੇ ਮੇਰੇ ਆਪਣੇ ਆਪਣੇ ਕੰਮਾਂ ਦੇ ਵਿੱਚ ਨੌਕਰੀਆਂ ਦੇ ਵਿੱਚ ਲੱਗੇ ਹੋਏ ਹੈ, ਉਹ ਆਊਟ ਆਫ ਸਿਟੀ ਹੈਗੇ। ਮੇਰੇ ਸ਼ਹਿਰ ਦੇ ਵਿੱਚ ਮੈਂ ਇਕੱਲਾ ਇਹੀ ਮੇਰੇ ਕੋਲ ਸੋਰਸ ਸੀਗਾ ਬਸ।
ਤਾਂ ਜਿਵੇਂ ਕਿ ਅਸੀਂ ਦੇਖਿਆ, ਗੱਲਬਾਤ ਕੀਤੀ ਰਕੇਸ਼ ਖੰਨਾ ਜੀ ਦੇ ਨਾਲ ਕਿ ਇੱਕ ਤਾਂ ਸਭ ਤੋਂ ਪਹਿਲੀ ਗੱਲ ਕਿ ਬੱਚੇ ਇਹਨਾਂ ਦੇ ਆਪਣੇ ਆਪਣੇ ਕੰਮਕਾਰ ਦੇ ਵਿੱਚ ਵਿਅਸਤ ਹੋ ਚੁੱਕੇ ਨੇ। ਹਰ ਇੱਕ ਮਾਪੇ ਚਾਹੁੰਦਾ ਕਿ ਉਹਨਾਂ ਦੇ ਬੱਚੇ ਜਿਹੜੇ ਉਹ ਸਟੈਂਡ ਹੋ ਜਾਣ। ਉਸ ਤੋਂ ਬਾਅਦ ਇਹਨਾਂ ਦੇ ਜਿਹੜੀ ਪਤਨੀ ਨੇ, ਉਹ ਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਨੇ ਤੇ ਕਾਫੀ ਲੰਬੇ ਸਮੇਂ ਤੋਂ ਇਕੱਲੇ ਹੀ ਰਹਿ ਰਹੇ ਨੇ ਤੇ ਇੱਕੋ ਇੱਕ ਸੋਰਸ ਸੀ ਇਹਨਾਂ ਦੇ ਕੋਲ ਕਮਾਈ ਦਾ, ਰੋਜੀ ਰੋਟੀ ਦਾ ਜਿਹੜਾ ਜਰੀਆ ਸੀਗਾ, ਇਹਨਾਂ ਦੀ ਆਪਣੀ ਸੇਵਿੰਗ ਸੀ, ਜੋ ਉਹ ਵੀ ਠੱਗੀ ਦੇ ਸ਼ਿਕਾਰ ਹੋਣ ਕਰਕੇ ਹੁਣ ਉਹਨਾਂ ਦਾ ਜਿਹੜਾ ਸੇਵਿੰਗ ਹੈ ਉਹ ਨਹੀਂ ਰਿਹਾ। ਲੇਕਿਨ ਪ੍ਰਸ਼ਾਸਨ ਤੋਂ ਮੰਗ ਕਰਦੇ ਨੇ ਵੀ ਉਹਨਾਂ ਦੀ ਰਿਕਵਰੀ ਕਰਾਈ ਜਾਵੇ। ਜੇਕਰ ਅਜਿਹੀਆਂ ਠੱਗੀਆਂ ਹੁੰਦੀਆਂ ਨੇ, ਉਹ ਸਾਈਬਰ ਕ੍ਰਾਈਮ ਜਿਹੜੀ ਉਹਨਾਂ ਦੇ ਉੱਤੇ ਨਕੇਲ ਕਸੇ, ਤਾਂ ਜੋ ਸੀਨੀਅਰ ਸਿਟੀਜ਼ਨ ਜਿਨ੍ਹਾਂ ਨੂੰ ਕਈ ਸਾਰੀ ਆਨਲਾਈਨ ਸਿਸਟਮ ਬਾਰੇ ਨਹੀਂ ਪਤਾ ਹੈ, ਜਾਂ ਤਾਂ ਉਹਨਾਂ ਨੂੰ ਅਵੇਅਰ ਕੀਤਾ ਜਾ ਸਕੇ ਤੇ ਨਕੇਲ ਕੱਸਿਆ ਜਾ ਸਕੇ ਜੋ ਲੋਕ ਇਹੋ ਜਿਹੀ ਠੱਗੀ ਕਰਦੇ ਨੇ। ਤਾਂ ਜਿਵੇਂ ਕਿ ਤੁਸੀਂ ਦੇਖਿਆ ਕਿ ਇਸ ਬਜ਼ੁਰਗ ਵਿਅਕਤੀ ਦੇ ਨਾਲ ਕਿਸ ਤਰ੍ਹਾਂ ਠੱਗੀ ਮਾਰੀ ਗਈ ਹੈ, ਕਿਸ ਤਰ੍ਹਾਂ ਇੱਕ ਫਰਾਡ ਕੀਤਾ ਗਿਆ ਹੈ, ਸਿਰਫ ਇੱਕ ਇਸ ਕਰਕੇ ਕਿ 10 ਰੁਪਏ ਦੀ ਪਰਚੀ ਕਟਾਉਣ ਪਿੱਛੇ 10 ਰੁਪਏ ਦਾ ਕੋਈ ਸਿਸਟਮ ਸੀਗਾ ਜਿਸ ਨੂੰ ਝਾਂਸੇ ਦੇ ਵਿੱਚ ਲਿਆ ਬਜ਼ੁਰਗ ਵਿਅਕਤੀ ਨੂੰ ਫੋਨ ਕਾਲ ਤੇ, ਤੇ ਉਸ ਤੋਂ ਬਾਅਦ ਚੰਦ ਮਿੰਟਾਂ ਦੇ ਵਿੱਚ 11 ਲੱਖ ਦੀ ਟ੍ਰਾਂਜੈਕਸ਼ਨ ਜਿਹੜੀ ਉਸਦੇ ਅਕਾਊਂਟ ਦੇ ਵਿੱਚੋਂ ਹੋ ਜਾਂਦੀ ਹੈ ਤੇ ਵਿਅਕਤੀ ਦੇ ਨਾਲ ਧੋਖਾ ਹੋ ਜਾਂਦਾ ਹੈ। ਪਰ ਹੁਣ ਇਸ ਵਿਅਕਤੀ ਦੇ ਵੱਲੋਂ ਲਗਾਤਾਰ ਪ੍ਰਸ਼ਾਸਨ ਤੋਂ ਗੁਹਾਰ ਲਗਾਈ ਜਾ ਰਹੀ ਹੈ। ਹਾਲਾਂਕਿ ਕੰਪਲੇਂਟ ਦਰਜ ਕੀਤੀ ਗਈ ਹੈ, ਮਾਮਲਾ ਦਰਜ ਕਰਾ ਦਿੱਤਾ ਗਿਆ ਹੈ ਕਿ ਉਸ ਵਿਅਕਤੀ ਦੇ ਨਾਲ ਜੋ ਘਟਨਾ ਵਾਪਰੀ ਹੈ, ਜੋ ਠੱਗੀ ਹੋਈ ਹੈ, ਰਿਕਵਰੀ ਕਰਾਈ ਜਾਵੇ ਪ੍ਰਸ਼ਾਸਨ ਦੇ ਵੱਲੋਂ। ਪਰ ਹੁਣ ਦੇਖਣਾ ਇਹ ਹੋਵੇਗਾ ਕਿ ਜਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਕਾਰਵਾਈ ਕਰ ਰਿਹਾ ਹੈ, ਮਾਮਲਾ ਦਰਜ ਕੀਤਾ ਹੈ, ਕਿ ਵਿਅਕਤੀ ਨੂੰ ਰਿਕਵਰੀ ਦੇ ਵਿੱਚ ਕੁਝ ਮੁਆਵਜ਼ਾ ਮਿਲਦਾ ਹੈ ਜਾਂ ਨਹੀਂ। ਆਖਿਰ ਜੋ ਕੁਝ ਵੀ ਅਪਡੇਟ ਹੋਵੇਗਾ, ਜਲਦ ਹੀ ਤੁਹਾਨੂੰ ਅਪਡੇਟ ਕਰਾਵਾਂਗੇ। ਤੇ ਅਜਿਹੀਆਂ ਠੱਗੀਆਂ ਤੋਂ ਬਚਿਆ ਕਿਵੇਂ ਜਾ ਸਕਦਾ ਹੈ, ਇਹ ਵੀ ਇਸ ਦੇ ਬਾਬਤ ਹੋਰ ਕੀ ਅਪਡੇਟ ਹੈ ਕਿ ਕਿਸ ਤਰ੍ਹਾਂ ਅਸੀਂ ਸ਼ਿਕਾਰ ਨਹੀਂ ਹੋ ਸਕਦੇ, ਕਿਉਂਕਿ ਗੂਗਲ ਦੇ ਵਿੱਚ ਬਹੁਤ ਸਾਰੇ ਅਜਿਹੇ ਲਿੰਕ ਨੰਬਰ ਆਉਂਦੇ ਨੇ ਕਿ ਆਪਾਂ ਟਰਾਈ ਕਰਦੇ ਹਾਂ ਕਿ ਸ਼ਾਇਦ ਇਹ ਨੰਬਰ ਹੋ ਸਕਦਾ ਹੈ, ਇੱਥੋਂ ਆਪਾਂ ਟਰਾਈ ਕਰ ਲਈਏ। ਪਰ ਜੇਕਰ ਸਾਨੂੰ ਕਿਵੇਂ ਪਤਾ ਲੱਗੇਗਾ ਕਿ ਉਹ ਜੇ ਕੋਈ ਹੋਰ ਨੰਬਰ ਵੀ ਸਾਨੂੰ ਗੂਗਲ ਤੇ ਮਿਲਦਾ ਹੈ ਤੇ ਉਹ ਸਾਈਬਰ ਫਰਾਡ ਵਾਲਿਆਂ ਦਾ ਹੋਵੇਗਾ ਜਾਂ ਫਿਰ ਰਾਈਟ ਨੰਬਰ ਹੋਵੇਗਾ, ਇਹ ਕਿਵੇਂ ਪਤਾ ਚੱਲੇਗਾ? ਬਹੁਤ ਜਲਦ ਇਸ ਦੇ ਬਾਰੇ ਤੁਹਾਨੂੰ ਅਪਡੇਟ ਦਵਾਂਗੇ।